ਅੱਜ ਆਏ ਹਾਂ ਜੀ ਆਪਾਂ ਖੇਤ। ਇਹ ਆਪਣਾ ਪੇਕੇ ਪਰਿਵਾਰ ਦਾ, ਮਤਲਬ ਪੇਕਿਆਂ ਵਾਲਾ ਖੇਤ ਆ ਇਹ। ਤੇ ਆਹ ਦੇਖੋ ਕਿੰਨੀ ਸੋਹਣੀ ਬਾੜੀ ਲਾਈ ਹੋਈ ਹੈ। ਮਤਲਬ ਵੀ ਜ਼ਿਆਦਾ ਨਹੀਂ, ਵੀ ਜਿੰਨਾ ਕੁ ਆਪਦਾ ਘਰ ਦਾ ਸਰੀ ਜਾਵੇ ਹਨਾ, ਵੀ ਮੁੱਲ ਦੀ ਦਾਲ ਭਾਜੀ ਆਪਾਂ ਨੂੰ ਸਬਜ਼ੀ ਨਾ ਲੈਣੀ ਪਵੇ। ਤੁਹਾਨੂੰ ਉਹ ਦਿਖਾਉਣੀ ਆ ਮੈਂ, ਇੱਧਰ ਹੋ ਗਈ ਆ। ਇੱਥੇ ਗੋਭੀ ਦੇਖੋ ਕਿੰਨੀ ਸੋਹਣੀ ਲੱਗੀ ਹੋਈ। ਦੇਖੋ ਕਿੰਨੀ ਸੋਹਣੀ ਗੋਭੀ ਲੱਗੀ ਹੋਈ ਹੈ ਇੱਧਰ ਵੀ। ਅੱਜ ਬਣਾਵਾਂਗੇ ਸਾਗ ਚੁੱਲ੍ਹੇ ਤੇ।
ਗਈ ਨਹੀਂ।
ਅਸਲ 'ਚ ਨਾ ਧੁੱਪ ਬਹੁਤ ਤੇਜ਼ ਆ, ਮਤਲਬ ਐਂ ਦੇਖਿਆ ਨਹੀਂ ਜਾਂਦਾ, ਸੂਰਜ ਪੈਂਦਾ ਅੱਖਾਂ 'ਚ। ਮੈਨੂੰ ਲੱਗਦਾ ਮੈਰਿਜ ਤੋਂ ਬਾਅਦ ਨਾ ਮੈਂ 8 ਸਾਲ ਅਜੇ ਹੋਏ ਨਹੀਂ, ਹਾਂ, 7.5 ਹੋਏ ਨੇ ਮੇਰੀ ਮੈਰਿਜ ਨੂੰ, 7.75। ਉਸ ਤੋਂ ਬਾਅਦ ਸ਼ਾਇਦ ਹੀ ਜੇ ਆਈ ਹੂੰ, ਇੱਕ ਵਾਰ ਆਈ ਹੂੰ, ਨਹੀਂ ਮੈਂ ਆਈ ਨਹੀਂ ਹੈਗੀ ਇੱਥੇ। ਤੇ ਮੇਰਾ ਕੱਲ੍ਹ ਦਾ ਮੂਡ ਜਿਹਾ ਬਣ ਰਿਹਾ ਸੀ, ਕੱਲ੍ਹ ਦਾ ਮੇਰਾ ਜੀ ਕਰ ਰਿਹਾ ਸੀ, ਮੈਂ ਕਿਹਾ ਮੈਂ ਖੇਤ ਚੱਲ ਕੇ ਆਵਾਂ, ਨਾਲੇ ਸਾਗ ਸੂਗ ਤੋੜ ਲਿਆਵਾਂਗੇ, ਮੈਂ ਕਿਹਾ ਨਾਲੇ ਦੇਖ ਲਾਂਗੇ। ਪਰ ਪਹਿਲਾਂ ਜਦੋਂ ਕੁਮਾਰੇ ਹੁੰਦੇ ਸੀ, ਅਸੀਂ ਬਹੁਤ ਆਉਂਦੇ ਸੀ ਇੱਧਰ। ਆਪਣੇ ਇੱਕ ਸੜਕ ਤੇ ਕਿੱਲਾ, ਉੱਥੇ ਨਾ ਜਦੋਂ ਸ਼ਾਇਦ ਨਰਮਾ ਹੀ ਹੁੰਦਾ ਸੀ, ਤੇ ਅਸੀਂ ਮਤਲਬ ਕਹਿੰਦੇ ਸੀ ਚੁਗਣ ਚੱਲਾਂਗੇ, ਅਸੀਂ ਸੰਡੇ ਵਾਲੇ ਦਿਨ ਨਾਲ ਆ ਜਾਂਦੇ। ਤੇ ਉੱਥੇ ਝੀਂਜਣਾ ਸਾਈਡ ਤੇ ਕਾਰਨਰ ਤੇ ਲੱਗੀਆਂ ਹੁੰਦੀਆਂ, ਉਹਦੀ ਜੜ 'ਚ ਮੂੰਗਫਲੀ ਵੀ ਹੁੰਦੀ ਸੀ, ਤੇ ਮੂੰਗਫਲੀ ਪੱਟਦੇ ਚੌ 'ਚ। ਤੇ ਵੀ ਬਹੁਤ ਵਧੀਆ ਹਨਾ ਉਹ ਟਾਈਮ ਸੀਗਾ। ਤਿੰਨੇ ਭੈਣ ਭਾਈ ਆਉਂਦੇ ਹੁੰਦੇ ਸੀ, ਟਰੈਕਟਰ ਤੇ ਬੈਠ ਕੇ ਆਉਣਾ। ਇੱਕ ਵਾਰ ਪਤਾ ਸਾਡੇ ਨਾਲ ਕੀ ਬਣਿਆ? ਆਲੂਆਂ ਦੇ ਸੀਜ਼ਨ 'ਚ ਮਤਲਬ ਆਲੂ ਪੱਟ ਕੇ ਲੈ ਗਏ ਹਨਾ, ਟਰਾਲੀ ਭਰ ਲਈ, ਤੇ ਟਰਾਲੀ ਦਾ ਡਾਲਾ ਖੁੱਲ੍ਹ ਗਿਆ। ਇੱਥੇ ਇੱਕ ਅੱਡਾ ਗਾ ਨਮੋਲ ਵਾਲਾ ਬੱਸ ਸਟਾਪ, ਉੱਥੇ ਜਾ ਕੇ ਸਾਡੇ ਆਲੂ ਖਿੰਡ ਗਏ। ਉਹ ਤਾਂ ਮਤਲਬ ਫਿਰ ਆਲੇ ਦੁਆਲੇ ਵਾਲਿਆਂ ਨੇ ਚਲੋ ਹੈਲਪ ਮਦਦ ਕੀਤੀ ਹਨਾ। ਉਸ ਟਾਈਮ ਨਾ ਮੈਨੂੰ ਲੱਗਦਾ 6-7 ਰੁਪਿਆਂ ਦੀ ਪਸੇਰੀ ਹੁੰਦੀ ਸੀਗੀ ਆਲੂ। ਮਤਲਬ ਉਦੋਂ ਅਸੀਂ ਕਈ ਸਾਲ ਲਾਉਂਦੇ ਰਹੇ ਹਾਂ, ਪਰ ਇੰਨੇ ਸਸਤੇ ਹੋਣ ਕਰਕੇ ਉਸ ਤੋਂ ਬਾਅਦ ਫਿਰ ਅਸੀਂ ਹਟ ਗਏ ਸੀਗੇ। ਵੀ ਬੰਦੇ ਦਾ ਮਨ ਜਿਹਾ ਨਹੀਂ ਹੋ ਜਾਂਦਾ ਵੀ ਇੰਨੀ ਸਸਤੀ ਚੀਜ਼। ਹੁਣ ਮਤਲਬ ਇੰਨੇ ਮਹਿੰਗੇ ਹੋ ਰਹੇ ਨੇ, ਹੁਣ ਇਹ ਨਹੀਂ ਲਾਉਂਦੇ। ਕਿਹਾ ਵੀ ਸੀ, ਮੈਂ ਕਿਹਾ ਵੀ ਹੁਣ ਲਾ ਲੈਂਦੇ ਆ ਐਤਕੀਂ। ਬਸ ਕਹਿੰਦੇ ਬਸ ਜੀ ਜਿਹਾ ਨਹੀਂ ਉਤਰਿਆ ਹੋਇਆ, ਮਤਲਬ ਕਈ ਸਾਲਾਂ ਦੀ ਗੱਲ ਆ, ਮੈਨੂੰ ਲੱਗਦਾ 16-17 ਸਾਲ ਹੋ ਗਏ ਹੋਣੇ।
ਉੱਧਰ ਮੋਟਰ ਚੱਲ ਰਹੀ ਹੈ, ਲਾਈਟ ਆਈ ਹੋਈ ਹੈ। ਆ ਵੀ ਇੱਥੋਂ ਵੱਟਾਂ ਕੱਢ ਕੇ ਆ ਦੇਖੋ, ਬਰੀਕ ਬਰੀਕ ਇੱਥੇ ਵੀ ਮਤਲਬ ਸਰੋਂ ਹੋ ਰਹੀ ਹੈ, ਵਿੱਚ ਉਹ ਕੱਢਦੇ ਆ। ਕਿੰਨਾ ਵਧੀਆ ਫੀਲ ਲੱਗਦਾ ਨਾ ਇਹਦੀ ਆਵਾਜ਼ ਪਾਣੀ ਦੀ।
ਆਈ ਤਾਂ ਨਹੀਂ ਕਰੰਟ ਆਉਂਦਾ? ਕਰੰਟ ਤਾਂ ਨਹੀਂ ਆਇਆ ਆਉਂਦਾ?
ਆਏ ਤਾਂ ਨਹੀਂ ਆਉਂਦਾ, ਤੂੰ ਪਤਾ ਨਹੀਂ ਫੇਰ ਤੂੰ।
ਅੱਛਾ। ਆਪਾਂ ਕਹਿੰਦੇ ਲੱਗਾ ਬਦਲਣ ਚਾਵਲ ਲੱਗੀ ਹੋਈ ਹੈ ਤੇ ਬਹੁਤ ਫਲ ਉਤਰਦਾ ਮੌਸਮ ਜਦੋਂ ਹੁੰਦਾ ਨਾ। ਇੱਕ ਅਮਰੂਦ ਦਾ ਬੂਟਾ, ਕਿੰਨੇ ਸੋਹਣੇ ਅਮਰੂਦ ਲੱਗ ਰਹੇ ਨੇ। ਟੁੱਟ ਗਿਆ, ਧੋ ਕੇ ਖਾ ਲਾਂਗੇ ਨਾ। ਇੱਧਰ ਦੇਖੋ ਕਿੰਨੇ ਸੋਹਣੇ ਹੁਣ ਸਾਗ ਹੋ ਰਿਹਾ। ਪਹਿਲਾਂ ਲੈ ਆਏ ਸੀ ਸਾਗ, ਹੁਣ ਕਰ ਰਹੇ ਹਾਂ।